ਤੇ ਅਸੀਂ ਪੂਰੇ ਵਿਸਤਾਰ ਦੇ ਨਾਲ ਇਸ ਤੇ ਜਾਣਕਾਰੀ ਵੀ ਲਵਾਂਗੇ। ਸਾਡੇ ਨਾਲ ਮੁਨੀਸ਼ ਪੰਡਿਤ ਜੀ ਜੁੜੇ ਹੋਏ ਨੇ, ਉਹ ਸਾਨੂੰ ਸਾਰਾ ਦੱਸਣਗੇ ਕਿ ਕਿਹੜੀਆਂ ਰਾਸ਼ੀਆਂ ਤੇ ਇਸ ਦਾ ਅਸਰ ਹੁੰਦਾ ਹੈ, ਕਿ ਇਸ ਦਾ ਨੁਕਸਾਨ ਹੋ ਸਕਦਾ ਜਾਂ ਕਿਸ ਨੂੰ ਇਸ ਦਾ ਫਾਇਦਾ ਹੋ ਸਕਦਾ ਹੈ ਔਰ ਇਹ ਕਿਵੇਂ ਜਿਹੜਾ ਮੰਨਿਆ ਜਾਂਦਾ, ਕਿਵੇਂ ਪਤਾ ਲੱਗਦਾ ਕਿ ਚੰਦਰ ਗ੍ਰਹਿਣ ਹੈ। ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਦੇ ਹਾਂ ਮੁਨੀਸ਼ ਪੰਡਿਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਡੇਲੀ ਪੋਸਟ ਚੈਨਲ ਦਾ।
ਜੀ ਮੁਨੀਸ਼ ਜੀ, ਅਸੀਂ ਇਹ ਗੱਲ ਕਰ ਰਹੇ ਸੀ ਕਿ ਆਮ ਤੌਰ ਤੇ ਅਸੀਂ ਸੁਣਿਆ ਤਾਂ ਬਹੁਤ ਵਾਰ ਹੁੰਦਾ ਚੰਦਰ ਗ੍ਰਹਿਣ ਬਾਰੇ ਜਾਂ ਸੂਰਜ ਗ੍ਰਹਿਣ ਬਾਰੇ, ਲੇਕਿਨ ਹੁਣ ਅੱਜ ਅਸੀਂ ਚੰਦਰ ਗ੍ਰਹਿਣ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਹ ਜਾਣਾਂਗੇ ਪਤਾ ਕਿਵੇਂ ਲੱਗਦਾ, ਕਿਉਂਕਿ ਸਾਨੂੰ ਤਾਂ ਸਿਰਫ ਇੰਨਾ ਹੀ ਪਤਾ ਕਿ ਜਦੋਂ ਸੂਰਜ ਜਿਹੜਾ ਹੈ ਔਰ ਚੰਦਰਮਾ ਔਰ ਧਰਤੀ ਇੱਕ ਲਾਈਨ ਤੇ ਆ ਜਾਣ ਤਾਂ ਚੰਦਰ ਗ੍ਰਹਿਣ ਹੁੰਦਾ। ਇਸ ਤੋਂ ਜ਼ਿਆਦਾ ਸ਼ਾਇਦ ਸਾਡੇ ਦਰਸ਼ਕਾਂ ਵਿੱਚੋਂ ਬਹੁਤੇ ਲੋਕਾਂ ਨੂੰ ਨਹੀਂ ਪਤਾ ਹੋਏਗਾ।
ਜੀ ਬਿਲਕੁਲ, ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਚੰਦਰ ਗ੍ਰਹਿਣ ਹੈ ਉਹ ਬਿਲਕੁਲ ਜਦੋਂ ਸੂਰਜ ਔਰ ਚੰਦਰਮਾ ਦੇ ਵਿੱਚ ਧਰਤੀ ਲੰਘਦੀ ਹੈ ਤਾਂ ਉਹਦਾ ਜਿਹੜਾ ਪਰਛਾਵਾਂ ਪੈਂਦਾ, ਵਿਗਿਆਨ ਦੇ ਤੌਰ ਤੇ ਇਹੀ ਮੰਨਿਆ ਜਾਂਦਾ ਕਿ ਉਹ ਚੰਦਰ ਗ੍ਰਹਿਣ ਹੁੰਦਾ। ਲੇਕਿਨ ਚੰਦਰ ਗ੍ਰਹਿਣ ਦਾ ਇਸ ਕਿਹਨਾਂ ਰਾਸ਼ੀਆਂ ਦੇ ਉੱਤੇ ਕੀ ਅਸਰ ਹੁੰਦਾ, ਉਹ ਕਿਸ ਤਰ੍ਹਾਂ ਲੱਗਦਾ, ਉਹ ਮੈਂ ਤੁਹਾਨੂੰ ਬਿਲਕੁਲ ਦੱਸਾਂਗਾ। ਜਦੋਂ ਗ੍ਰਹਿਾਂ ਦਾ ਪਰਿਵਰਤਨ ਹੁੰਦਾ, ਗ੍ਰਹਿ ਇੱਕ ਰਾਸ਼ੀ ਤੋਂ ਦੂਸਰੀ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰਦੇ ਨੇ ਤਾਂ ਇਹ ਚੰਦਰ ਗ੍ਰਹਿਣ ਦੀ ਦਸ਼ਾ ਜਿਹੜੀ ਬਣਦੀ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਵਾਰ ਦਾ ਜਿਹੜਾ ਚੰਦਰ ਗ੍ਰਹਿਣ ਹੈ ਉਹ ਚੰਦਰਮਾ ਜਦੋਂ ਸ਼ਤਭਿਕਸ਼ਾ ਨਕਸ਼ਤਰ ਤੋਂ ਪੂਰਵ ਭਦਰਾ ਨਕਸ਼ਤਰ ਦੇ ਵੱਲ ਪ੍ਰਵੇਸ਼ ਕਰੇਗਾ ਤਾਂ ਇਹ ਚੰਦਰ ਗ੍ਰਹਿਣ ਲੱਗ ਰਿਹਾ।
ਠੀਕ ਹੈ। ਔਰ ਪੰਡਿਤ ਜੀ, ਕਿਉਂਕਿ ਸਥਿਤੀ ਜਿਵੇਂ ਅਸੀਂ ਜਾਣੀ ਹੈ, ਬਹੁਤ ਸਾਰੇ ਲੋਕਾਂ ਨੂੰ ਇਹ ਜਾਣਨ ਦੀ ਉਤਸੁਕਤਾ ਹੁੰਦੀ ਹੈ ਕਿ ਕਈ ਵਾਰ ਅਸੀਂ ਘਰਾਂ 'ਚ, ਕਿਉਂਕਿ ਆਮ ਤੌਰ ਤੇ ਜਦੋਂ ਅਸੀਂ ਛੋਟੇ ਹੁੰਦੇ ਸੀ ਕਹਿ ਦਿੰਦੇ ਸੀ ਕਿ ਤੁਸੀਂ ਬਾਹਰ ਨਾ ਨਿਕਲੋ, ਗ੍ਰਹਿਣ ਲੱਗਣ ਵਾਲਾ ਹੈ, ਤਾਂ ਕਈ ਐਸੀਆਂ ਮਿਥਸ ਨੇ, ਤਾਂ ਤੁਸੀਂ ਥੋੜਾ ਜਿਹਾ ਐਕਸਪਲੇਨ ਕਰਕੇ ਦੱਸੋ ਕਿ ਇਹਦਾ ਕੀ ਅਸਰ ਹੁੰਦਾ, ਕੀ ਚੰਗਾ ਅਸਰ ਹੁੰਦਾ, ਕੀ ਮਾੜਾ ਅਸਰ ਹੁੰਦਾ ਹੈ।
ਬਿਲਕੁਲ ਬਿਲਕੁਲ, ਤੁਹਾਨੂੰ ਦੱਸਾਂਗਾ ਕਿ ਸਭ ਤੋਂ ਪਹਿਲਾਂ ਤਾਂ ਜਿਵੇਂ ਕਿ ਤੁਸੀਂ ਦੱਸਿਆ ਹੀ ਹੈ ਦਰਸ਼ਕਾਂ ਨੂੰ ਕਿ ਚੰਦਰ ਗ੍ਰਹਿਣ ਜਿਹੜਾ ਹੈ ਉਹ ਕਦੋਂ ਲੱਗਣ ਵਾਲਾ ਹੈ। ਅੱਜ ਤੁਹਾਨੂੰ ਮੈਂ ਇਹ ਦੱਸਾਂਗਾ ਇੱਕ ਬਹੁਤ ਹੀ ਭੂਗੋਲਿਕ ਜਿਹੜਾ ਹੈ ਦ੍ਰਿਸ਼ ਜਿਹੜਾ ਰਾਤ ਦੇ ਸਮੇਂ ਸਾਰਿਆਂ ਨੂੰ ਦੇਖਣ ਨੂੰ ਮਿਲੇਗਾ। ਲਗਭਗ 85% ਜਿਹੜੇ ਵਿਸ਼ਵ ਦੇ ਵਿੱਚ ਇਹ ਦੇਖਿਆ ਜਾ ਸਕਦਾ ਹੈ। ਤਕਰੀਬਨ ਏਸ਼ੀਆ, ਯੂਰਪ, ਆਸਟ੍ਰੇਲੀਆ, ਅਮਰੀਕਾ, ਇਹਨਾਂ ਸਭ ਦੇਸ਼ਾਂ ਦੇ ਵਿੱਚ ਇਸ ਜਿਹੜਾ ਸੂਰਜ ਗ੍ਰਹਿਣ ਹੈ, ਸੌਰੀ ਚੰਦਰ ਗ੍ਰਹਿਣ ਹੈ, ਇਹ ਦੇਖਿਆ ਜਾ ਸਕੇਗਾ। ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਚੰਦਰ ਗ੍ਰਹਿਣ ਹੈ ਉਹ 7 ਸਤੰਬਰ ਨੂੰ ਇਹਦਾ ਜਿਹੜਾ ਸੂਤਕ ਹੈ ਉਹ ਸ਼ੁਰੂ ਹੋ ਜਾਏਗਾ ਤਕਰੀਬਨ 9 ਘੰਟੇ ਪਹਿਲਾਂ, ਯਾਨੀ 12:57 ਦੇ ਉੱਤੇ ਇਹਦਾ ਸੂਤਕ ਸ਼ੁਰੂ ਹੋ ਜਾਏਗਾ। ਸੂਤਕ ਕੀ ਚੀਜ਼ ਹੁੰਦੀ ਹੈ ਉਹ ਵੀ ਤੁਹਾਨੂੰ ਦੱਸ ਦਿੰਦਾ ਕਿ ਸੂਤਕ ਜਿਹੜਾ ਹੁੰਦਾ ਹੈ ਉਹ ਜਦੋਂ ਇਹ ਚੰਦਰ ਗ੍ਰਹਿਣ ਜਾਂ ਸੂਰਜ ਗ੍ਰਹਿਣ ਲੱਗਦੇ ਨੇ ਤਾਂ ਉਸ ਤੋਂ ਕੁਝ ਸਮਾਂ ਪਹਿਲਾਂ ਜਦੋਂ ਗ੍ਰਹਿ ਜਿਹੜੇ ਨੇ ਆਪਸ ਦੇ ਵਿੱਚ ਪ੍ਰਵੇਸ਼ ਕਰਨਾ ਸ਼ੁਰੂ ਹੁੰਦੇ ਨੇ ਤੇ ਮੱਧ ਰੇਖਾ ਦੇ ਉੱਤੇ ਹੁੰਦੇ ਨੇ, ਤਾਂ ਉਸ ਸਮੇਂ ਦੇ ਦੌਰਾਨ ਉਹ ਜਿਹੜਾ ਜਦੋਂ ਮੱਧ ਰੇਖਾ ਦੇ ਵਿੱਚੋਂ ਨਿਕਲ ਕੇ ਕਿਸੇ ਦੂਸਰੇ ਗ੍ਰਹਿ ਦੇ ਵਿੱਚ ਪ੍ਰਵੇਸ਼ ਕਰਦੇ ਨੇ ਤਾਂ ਉਹ ਸੂਤਕ ਦਾ ਹਿੱਸਾ ਮੰਨਿਆ ਜਾਂਦਾ ਹੈ, ਸਮਾਂ ਮੰਨਿਆ ਜਾਂਦਾ ਹੈ, ਜਿਹਨੂੰ ਕਿ ਸ਼ੁਭ ਨਹੀਂ ਮੰਨਿਆ ਜਾਂਦਾ। ਸੂਤਕ ਦੇ ਸਮੇਂ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਨੇ, ਜਿਸ ਤਰ੍ਹਾਂ ਕਿ ਗਰਭਵਤੀ ਔਰਤਾਂ ਨੇ, ਉਹਨਾਂ ਦੇ ਲਈ ਬਹੁਤ ਹੀ ਜਿਹੜਾ ਹੈ ਉਹ ਸਾਵਧਾਨੀ ਰੱਖਣ ਵਾਲਾ ਸਮਾਂ ਹੁੰਦਾ ਹੈ ਸੂਤਕ ਦਾ, ਜਿਹਦੇ ਵਿੱਚ ਉਹਨਾਂ ਨੇ ਕਿਸੇ ਵੀ ਚੀਜ਼ ਨੂੰ ਚਾਕੂ, ਧਾਰਦਾਰ ਹਥਿਆਰ ਦੇ ਨਾਲ ਜਾਂ ਕਿਸੇ ਵੀ ਚੀਜ਼ ਨਾਲ ਕੋਈ ਕੰਮ ਨਹੀਂ ਕਰਨਾ ਹੁੰਦਾ, ਜਾਂ ਕਹਿ ਦਈਏ ਕਿ ਸਬਜ਼ੀ ਨਹੀਂ ਬਣਾਉਣੀ ਜਾਂ ਸਿਲਾਈ ਨਹੀਂ ਕਰਨੀ, ਇਸ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਨੇ ਉਹਦਾ ਖਾਸ ਧਿਆਨ ਰੱਖਣਾ ਹੁੰਦਾ ਹੈ। ਤੇ ਇਸ ਤੋਂ ਇਲਾਵਾ ਬੱਚੇ ਤੇ ਬਜ਼ੁਰਗਾਂ ਦੇ ਉੱਤੇ ਵੀ ਇਹਦਾ ਖਾਸ ਪ੍ਰਭਾਵ ਰਹਿੰਦਾ ਹੈ। ਜਦੋਂ ਸੂਤਕ ਦੇ ਸਮੇਂ ਦੇ ਵਿੱਚ ਔਰਤਾਂ ਜਿਹੜੀਆਂ ਨੇ ਇਸ ਤਰ੍ਹਾਂ ਦੇ ਕੰਮ ਕਰਦੀਆਂ ਨੇ ਤਾਂ ਮਾਨਤਾ ਇਹ ਹੈ ਕਿ ਉਸ ਦਾ ਅਸਰ ਜਿਹੜਾ ਹੈ ਉਹ ਆਉਣ ਵਾਲੀ ਸੰਤਾਨ ਦੇ ਉੱਤੇ ਹੁੰਦਾ ਹੈ। ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਨਕਸ਼ਤਰ ਜਦੋਂ ਪ੍ਰਵੇਸ਼ ਕਰਦੇ ਨੇ, ਨਕਸ਼ਤਰ ਪ੍ਰਵੇਸ਼ ਕਰਨ ਤੋਂ ਬਾਅਦ ਜਦੋਂ ਚੰਦਰ ਗ੍ਰਹਿਣ ਲੱਗਦਾ ਹੈ ਤਾਂ ਕਿਸ ਤਰ੍ਹਾਂ ਲੱਗਦਾ, ਇਫੈਕਟ ਕਿਸ ਤਰ੍ਹਾਂ ਹੁੰਦਾ ਹੈ। ਔਰ ਇਸ ਵਾਰ ਦਾ ਜਿਹੜਾ ਆਖਰੀ ਚੰਦਰ ਗ੍ਰਹਿਣ ਹੈ ਉਹ ਰਾਤ ਨੂੰ 9:57 ਤੇ ਸ਼ੁਰੂ ਹੋਏਗਾ। ਇਹਦਾ ਜਿਹੜਾ ਮੱਧ, ਜਿਹੜਾ ਬਿਲਕੁਲ ਮਿਡ ਹੈ ਪੁਆਇੰਟ, ਉਹ 11:41 ਤੋਂ 42 ਮਿੰਟ ਤੇ ਹੋਏਗਾ। 11:41 42 ਮਿੰਟ ਤੇ ਪੂਰੇ ਦੁਨੀਆ ਦੇ ਵਿੱਚ ਇਹ ਦੇਖਿਆ ਜਾ ਸਕੇਗਾ, ਜਿਸ ਦਾ ਪ੍ਰਭਾਵ ਇੰਨਾ ਜ਼ਿਆਦਾ ਹੋਏਗਾ ਕਿ ਇੱਕ ਵਾਰ ਤਾਂ ਬਿਲਕੁਲ ਐਨ ਕਾਲਾ ਹੋ ਜਾਏਗਾ ਚੰਦਰਮਾ। ਉਹੀ ਦਸ਼ਾ ਹੋਏਗੀ ਜਦੋਂ ਧਰਤੀ, ਸੂਰਜ ਅਤੇ ਧਰਤੀ ਔਰ ਚੰਦਰਮਾ ਇਹ ਇੱਕ ਦਿਸ਼ਾ ਦੇ ਵਿੱਚ ਇਕੱਠੇ ਹੋ ਜਾਣਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਤੋਂ ਇਲਾਵਾ ਜਿਹੜਾ ਚੰਦਰ ਗ੍ਰਹਿਣ ਹੈਗਾ ਉਹ ਕਿਹਨਾਂ ਕਿਹਨਾਂ ਦੇ ਉੱਤੇ ਜ਼ਿਆਦਾ ਇਫੈਕਟ ਕਰੇਗਾ। ਇਸ ਤੋਂ ਇਲਾਵਾ ਜਿਹੜਾ 12 ਰਾਸ਼ੀਆਂ ਦੇ ਉੱਤੇ ਕੀ ਪ੍ਰਭਾਵ ਰਹੇਗਾ ਉਹ ਵੀ ਤੁਹਾਨੂੰ ਬਿਲਕੁਲ ਦੱਸਾਂਗੇ ਕਿ ਚੰਦਰ ਗ੍ਰਹਿਣ ਜਿਹੜਾ ਹੈਗਾ ਉਹ 12 ਰਾਸ਼ੀਆਂ ਦੇ ਉੱਤੇ ਬਹੁਤ ਹੀ ਜ਼ਿਆਦਾ ਇਸ ਵਾਰ ਦਾ ਜਿਹੜਾ ਚੰਦਰ ਗ੍ਰਹਿਣ ਹੈ ਉਹ ਭਾਰੂ ਹੈ, ਯਾਨੀ ਕੁਝ ਕੁ ਰਾਸ਼ੀਆਂ ਨੂੰ ਛੱਡ ਕੇ ਬਾਕੀ ਰਾਸ਼ੀਆਂ ਦੇ ਉੱਤੇ ਇਹਦਾ ਪ੍ਰਭਾਵ ਜ਼ਿਆਦਾਤਰ ਨੈਗੇਟਿਵ ਰਹੇਗਾ। ਲੇਕਿਨ ਜਿਹੜੀਆਂ ਤਿੰਨ ਰਾਸ਼ੀਆਂ ਨੇ, ਜਿਹਦੇ ਵਿੱਚ ਵ੍ਰਿਸ਼ਭ, ਕੁੰਭ ਅਤੇ ਤੁਲਾ ਰਾਸ਼ੀ, ਇਹ ਤਿੰਨ ਰਾਸ਼ੀਆਂ ਦੇ ਜਾਤਕਾਂ ਨੂੰ ਜਿਹੜਾ ਖਾਸ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਇਹਨਾਂ ਤਿੰਨ ਰਾਸ਼ੀਆਂ ਦੇ ਉੱਤੇ ਇਹਦਾ ਅਸਰ ਬਹੁਤ ਹੀ ਨੈਗੇਟਿਵ ਰਹੇਗਾ।
ਪੰਡਿਤ ਜੀ, ਥੋੜਾ ਮਾਫ ਕਰਨਾ, ਮੈਂ ਤੁਹਾਨੂੰ ਰੋਕਣਾ ਚਾਹ ਰਹੀ ਹਾਂ। ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੀਆਂ ਰਾਸ਼ੀਆਂ ਦੇ ਨੈਗੇਟਿਵ ਇਹਦਾ ਪ੍ਰਭਾਵ ਹੋ ਸਕਦਾ ਹੈ, ਉਹਨਾਂ ਨੂੰ ਬਚਣਾ ਚਾਹੀਦਾ, ਤਾਂ ਉਹਦੇ ਬਚਾਅ ਦੇ ਵੀ ਨਾਲ ਨਾਲ ਜ਼ਰੂਰ ਦੱਸਿਓ ਕਿ ਬਚਾਅ ਕਿਵੇਂ ਰੱਖ ਸਕਦੇ ਹੋ।
ਹਾਂਜੀ, ਬਿਲਕੁਲ ਤੁਹਾਨੂੰ ਦੱਸਾਂਗਾ ਪਹਿਲਾਂ ਤਾਂ ਕਿ ਕਿਹੜੀ ਰਾਸ਼ੀ ਦੇ ਉੱਤੇ ਕਿਸ ਤਰ੍ਹਾਂ ਦਾ ਪ੍ਰਭਾਵ ਰਹੇਗਾ। ਜੇਕਰ ਆਪਾਂ ਗੱਲ ਕਰੀਏ ਮੇਸ਼ ਰਾਸ਼ੀ ਦੀ, ਤਾਂ ਮੇਸ਼ ਰਾਸ਼ੀ ਦੇ ਵਿੱਚ ਜਿਹੜਾ ਹੈਗਾ ਉਹ 11ਵੇਂ ਸਥਾਨ ਦੇ ਵਿੱਚ ਇਹ ਘਟਿਤ ਹੋਵੇਗਾ ਤੇ ਮੇਸ਼ ਰਾਸ਼ੀ ਦੇ ਲਈ ਇਹ ਕੁਝ ਲਾਭਕਾਰੀ ਹੋਏਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮੇਸ਼ ਰਾਸ਼ੀ ਦੇ ਜਾਤਕਾਂ ਦੇ ਲਈ ਇਸ ਦੇ ਵਿੱਚ ਖਾਸ ਧਿਆਨ ਰੱਖਣ ਦੀ ਲੋੜ ਹੈ ਕਿ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਅਗਰ ਕੰਮ ਸ਼ੁਰੂ ਕਰਨਾ, ਸ਼ੁਭ ਕੰਮ ਸ਼ੁਰੂ ਕਰਨਾ ਹੈ, ਉਹ ਸੂਤਕ ਦੇ ਹਿੱਸੇ ਦੇ ਵਿੱਚ ਨਾ ਸ਼ੁਰੂ ਕਰਨ, ਤੇ ਬਟ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੰਦਰ ਗ੍ਰਹਿ ਦਾ ਲਾਭ ਮਿਲੇਗਾ।
ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਵ੍ਰਿਸ਼ਭ ਰਾਸ਼ੀ ਦੀ, ਵ੍ਰਿਸ਼ਭ ਰਾਸ਼ੀ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਉਸ ਦੇ ਲਈ ਇਹ ਭਾਰੂ ਰਹੇਗਾ। ਵ੍ਰਿਸ਼ਭ ਰਾਸ਼ੀ 10ਵੇਂ ਘਰ ਦੇ ਵਿੱਚ ਪ੍ਰਵੇਸ਼ ਕਰੇਗਾ ਅਤੇ ਜਿਸ ਦੇ ਨਾਲ ਨੌਕਰੀ, ਧਨ ਔਰ ਮਾਨਸਿਕ ਤੌਰ ਤੇ ਪਰੇਸ਼ਾਨੀ, ਇਸ ਤਰ੍ਹਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਦਾ ਉਹ ਵ੍ਰਿਸ਼ਭ ਰਾਸ਼ੀ ਦੇ ਜਾਤਕਾਂ ਨੂੰ ਜਿਹੜਾ ਸਾਹਮਣਾ ਕਰਨਾ ਪੈ ਸਕਦਾ, ਆਰਥਿਕ ਤੌਰ ਦੇ ਉੱਤੇ ਉਹਨਾਂ ਨੂੰ ਨੁਕਸਾਨ ਵੀ ਹੋ ਸਕਦਾ ਹੈ। ਇਸ ਕਰਕੇ ਮੇਰੀ ਇਹੀ ਸਲਾਹ ਵਾ ਵ੍ਰਿਸ਼ਭ ਰਾਸ਼ੀ ਦੇ ਜਾਤਕਾਂ ਨੂੰ ਕਿ ਵ੍ਰਿਸ਼ਭ ਰਾਸ਼ੀ ਦੇ ਜਾਤਕ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਕੋਈ ਨਵਾਂ ਕੰਮ ਸ਼ੁਰੂ ਨਾ ਕਰਨ, ਨੌਕਰੀ ਦੇ ਵਿੱਚ ਖਾਸ ਧਿਆਨ ਰੱਖਣ ਔਰ ਜਿਹੜਾ ਕੋਈ ਕਾਰੋਬਾਰ ਸ਼ੁਰੂ ਕਰਨਾ ਹੈ ਉਹ ਚੰਦਰ ਗ੍ਰਹਿਣ ਦੇ 2 ਦਿਨ, ਤਕਰੀਬਨ 2 ਦਿਨ ਬਾਅਦ ਤੱਕ ਨਾ ਕੀਤਾ ਜਾਵੇ। ਇਸ ਤੋਂ ਇਲਾਵਾ ਮਿਥੁਨ ਰਾਸ਼ੀ ਦੀ ਗੱਲ ਕਰ ਲੈਂਦੇ ਹਾਂ। ਮਿਥੁਨ ਰਾਸ਼ੀ ਦੇ ਵਿੱਚ ਇਹ ਜਿਹੜਾ ਚੰਦਰ ਗ੍ਰਹਿਣ ਹੈ ਉਹ 9ਵੇਂ ਘਰ ਦੇ ਵਿੱਚ ਜਿਹੜਾ ਜਾਏਗਾ, ਜਿਸ ਦੇ ਵਿੱਚ ਇਹ ਰਾਸ਼ੀ ਜਿਹੜੀ ਹੈ ਫਲਦਾਈ ਹੋਏਗੀ, ਮਤਲਬ ਕਿ ਉਹਨਾਂ ਨੂੰ ਇਸ ਚੀਜ਼ ਦਾ ਲਾਭ ਮਿਲੇਗਾ। ਯਾਨੀ ਚੰਦਰ ਗ੍ਰਹਿਣ ਜਿਹੜਾ ਹੈ ਮਿਥੁਨ ਰਾਸ਼ੀ ਦੇ ਲਈ ਉਹ ਫਲਦਾਈ ਹੋਵੇਗਾ। ਉਸ ਦੇ ਲਈ ਧਾਰਮਿਕ ਯਾਤਰਾ ਵੀ ਕੀਤੀ ਜਾ ਸਕਦੀ ਹੈ ਅਤੇ ਉਹਨਾਂ ਨੂੰ ਧਨ ਦੇ ਲਾਭ ਵੀ ਮਿਲਣਗੇ। ਜੇਕਰ ਅਸੀਂ ਗੱਲ ਕਰੀਏ ਸਿੰਘ ਰਾਸ਼ੀ ਦੀ, ਤਾਂ ਸਿੰਘ ਰਾਸ਼ੀ ਦੇ ਲਈ ਵੀ ਇਹ ਜਿਹੜਾ ਚੰਦਰ ਗ੍ਰਹਿਣ ਹੈ ਉਹ ਫਲਦਾਈ ਸਿੱਧ ਹੋਵੇਗਾ। ਔਰ ਚੰਦਰ ਗ੍ਰਹਿਣ ਦੇ ਸਮੇਂ ਦੇ ਉੱਤੇ ਉਹਨਾਂ ਨੂੰ ਜਿਹੜਾ ਹੈ ਖਾਸ ਤੌਰ ਤੇ ਧਿਆਨ ਰੱਖਣ ਦੀ ਲੋੜ ਹੈਗੀ ਹੈ।
ਆਪਣਾ ਫੋਨ ਬੰਦ ਕਰੋ।
ਚੰਦਰ ਗ੍ਰਹਿਣ ਦੇ ਉੱਤੇ ਉਹਨਾਂ ਨੂੰ ਜਿਹੜਾ ਹੈ ਆਪਣਾ ਕਿਸੇ ਤਰ੍ਹਾਂ ਦਾ ਨਵਾਂ ਕੰਮ ਉਹ ਸ਼ੁਰੂ ਕਰ ਸਕਦੇ ਨੇ, ਲੇਕਿਨ ਧਨ ਦਾ ਲਾਭ ਹੋਏਗਾ ਸਿੰਘ ਰਾਸ਼ੀ ਦੇ ਲਈ ਔਰ ਪਰਿਵਾਰਕ ਤੌਰ ਦੇ ਉੱਤੇ ਮਾਹੌਲ ਜਿਹੜਾ ਹੈ ਉਹ ਚੰਗਾ ਹੋਏਗਾ ਔਰ ਕਿਸੇ ਵੀ ਤਰ੍ਹਾਂ ਦਾ ਨੌਕਰੀ ਦੇ ਵਿੱਚ ਵੀ ਉਹਨਾਂ ਨੂੰ ਵਾਧਾ ਮਿਲੇਗਾ। ਇਸ ਤੋਂ ਇਲਾਵਾ ਕੰਨਿਆ ਰਾਸ਼ੀ ਦੀ ਗੱਲ ਕਰ ਲੈਂਦੇ ਹਾਂ। ਕੰਨਿਆ ਰਾਸ਼ੀ ਦੇ ਵਿੱਚ ਇਹ ਜਿਹੜਾ ਚੰਦਰ ਗ੍ਰਹਿਣ ਹੈ ਇਹ ਛਠੇ ਭਾਗ ਦੇ ਵਿੱਚ ਜਾਏਗਾ, ਜਿਹਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਸ਼ੁਭ ਲਾਭ ਮਿਲੇਗਾ ਅਤੇ ਮਾਨਸਿਕ ਤੌਰ ਤੇ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਦੂਰ ਹੋਣਗੀਆਂ ਅਤੇ ਕਿਸੇ ਤਰ੍ਹਾਂ ਦੀ ਜਿਹੜਾ ਨਵਾਂ ਕਾਰੋਬਾਰ, ਧਨ ਲਾਭ ਇਹ ਤੁਸੀਂ ਸ਼ੁਰੂ ਕਰ ਸਕਦੇ ਹੋ। ਇਹ ਕੰਨਿਆ ਰਾਸ਼ੀ ਦੇ ਜਾਤਕਾਂ ਦੇ ਲਈ ਹੈ। ਹੁਣ ਗੱਲ ਕਰ ਲੈਂਦੇ ਹਾਂ ਤੁਲਾ ਰਾਸ਼ੀ ਦੀ। ਜੇਕਰ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਦੇ ਜਾਤਕਾਂ ਦੇ ਲਈ ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਇਹ ਚੰਦਰ ਗ੍ਰਹਿਣ ਸ਼ੁਭ ਨਹੀਂ ਰਹੇਗਾ, ਉਹਨਾਂ ਦੇ ਲਈ ਇਹ ਅਸ਼ੁਭ ਫਲ ਦੇਣ ਵਾਲਾ ਹੈ ਅਤੇ ਅਸ਼ੁਭ ਫਲ ਹੋਣ ਕਰਕੇ ਉਹਨਾਂ ਨੂੰ ਘੱਟ ਤੋਂ ਘੱਟ ਇਸ ਜਿਹੜਾ ਹੈ ਸਮੇਂ ਦੇ ਵਿੱਚ ਰੱਬ ਦਾ ਨਾਮ ਲੈਣ ਦੀ ਲੋੜ ਹੈ, ਜਪ ਨਾਮ ਕਰਨਾ ਚਾਹੀਦਾ ਹੈ, ਆਪਣਾ ਜੋ ਵੀ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਮੰਤਰ ਉਹ ਕਰਦੇ ਨੇ, ਆਪਣੇ ਪ੍ਰਮਾਤਮਾ ਨੂੰ ਧਿਆਉਂਦੇ ਨੇ, ਤਾਂ ਉਹ ਜ਼ਰੂਰ ਕਰਨਾ ਚਾਹੀਦਾ ਹੈ। ਉਹਨਾਂ ਨੂੰ ਇੱਕ ਖਾਸ ਧਿਆਨ ਰੱਖਣ ਦੀ ਲੋੜ ਹੈ, ਮਾਨਸਿਕ ਤੌਰ ਤੇ ਪਰੇਸ਼ਾਨੀ ਹੋ ਸਕਦੀ ਹੈ ਅਤੇ ਧਨ ਦਾ ਨੁਕਸਾਨ ਵੀ ਹੋ ਸਕਦਾ ਹੈ। ਇਸ ਕਰਕੇ ਤੁਲਾ ਰਾਸ਼ੀ ਦੇ ਲਈ ਖਾਸ ਕਰਕੇ ਦੱਸਣਾ ਚਾਹਾਂਗਾ ਕਿ ਉਹਨਾਂ ਨੂੰ ਦਾਨ ਪੁੰਨ ਜ਼ਰੂਰ ਕਰਨਾ ਚਾਹੀਦਾ ਹੈ। ਤੁਹਾਨੂੰ ਅੱਗੇ ਇਹ ਵੀ ਦੱਸਾਂਗਾ ਕਿ ਕਿਹੜੇ-ਕਿਹੜੇ ਜਾਤਕਾਂ ਨੂੰ ਕੀ ਕਰਨਾ ਚਾਹੀਦਾ ਹੈ, ਕਿਸ ਤਰ੍ਹਾਂ ਦੇ ਨਾਲ ਇਸ ਤੋਂ ਬਚਿਆ ਜਾ ਸਕਦਾ ਹੈ। ਬਿਲਕੁਲ ਉਸ ਤੋਂ ਪਹਿਲਾਂ ਵ੍ਰਿਸ਼ਭ ਰਾਸ਼ੀ ਦੇ ਵਿੱਚ ਇਹ ਕਿਸ ਤਰ੍ਹਾਂ ਦਾ ਪ੍ਰਭਾਵ ਪਾਏਗਾ ਉਹ ਦੱਸ ਦਿੰਦੇ ਹਾਂ। ਜਿਹੜਾ ਚੰਦਰ ਗ੍ਰਹਿਣ ਹੈ ਉਹ ਵ੍ਰਿਸ਼ਭ ਰਾਸ਼ੀ ਦੇ ਵਿੱਚ ਇੱਕ ਚੰਗਾ ਪ੍ਰਭਾਵ ਪਾਉਣ ਵਾਲਾ ਹੈ ਅਤੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ, ਧਨ ਦਾ ਲਾਭ ਹੋਏਗਾ ਤੇ ਕਿਸੇ ਤਰ੍ਹਾਂ ਦੀ ਸਿਹਤ ਪੱਖੋਂ ਦਿੱਕਤ ਆ ਸਕਦੀ ਹੈ, ਲੇਕਿਨ ਸਿਹਤ ਪੱਖੋਂ ਦਿੱਕਤ ਨਾ ਆਵੇ, ਆਪਣੇ ਡਾਕਟਰਾਂ ਦੇ ਨਾਲ ਕੰਸਲਟ ਜ਼ਰੂਰ ਕਰੋ। ਜੇਕਰ ਧਨੂ ਰਾਸ਼ੀ ਦੀ ਗੱਲ ਕੀਤੀ ਜਾਵੇ ਤਾਂ ਧਨੂ ਰਾਸ਼ੀ ਦੇ ਜਾਤਕਾਂ ਦੇ ਲਈ ਵੀ ਇਹ ਲਾਭਕਾਰੀ ਹੀ ਰਹੇਗਾ ਅਤੇ ਸਿਹਤ ਪੱਖੋਂ ਵੀ ਚੰਗਾ ਰਹੇਗਾ, ਧਨ ਦਾ ਲਾਭ ਮਿਲੇਗਾ, ਨਵਾਂ ਕਾਰੋਬਾਰ ਸ਼ੁਰੂ ਕਰ ਸਕਦੇ ਨੇ ਧਨੂ ਰਾਸ਼ੀ ਦੇ ਜਾਤਕ। ਜੇਕਰ ਆਪਾਂ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਦੇ ਵਿੱਚ ਇਹ ਦੂਜੇ ਭਾਵ ਦੇ ਵਿੱਚ ਘਟਿਤ ਹੋਵੇਗਾ ਚੰਦਰ ਗ੍ਰਹਿਣ, ਜਿਸ ਦੇ ਵਿੱਚ ਧਨ ਲਾਭ ਹੋਏਗਾ, ਸਿੱਖਿਆ ਦੇ ਵਿੱਚ, ਵਿੱਦਿਆ ਦੇ ਵਿੱਚ ਵਾਧਾ ਹੋਵੇਗਾ। ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਵਧਾਨੀ ਕੀ ਕੀ ਰੱਖਣ ਦੀ ਲੋੜ ਹੈਗੀ ਆ, ਉਹਨਾਂ ਨੂੰ ਆਰਥਿਕ ਤੌਰ ਦੇ ਉੱਤੇ ਜ਼ਿਆਦਾ ਇਨਵੈਸਟਮੈਂਟ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਪੈਸਾ ਫਸ ਸਕਦਾ ਹੈ। ਕੁੰਭ ਰਾਸ਼ੀ ਦੀ ਗੱਲ ਕਰ ਲੈਂਦੇ ਹਾਂ, ਕਿਉਂਕਿ ਜਿਹੜਾ ਚੰਦਰ ਗ੍ਰਹਿਣ ਹੈ ਉਹ ਕੁੰਭ ਰਾਸ਼ੀ ਦੇ ਵਿੱਚ ਹੀ ਹੋ ਰਿਹਾ ਹੈ, ਭਦਰ ਪਕਸ਼ ਦੇ ਵਿੱਚ। ਇਸ ਕਰਕੇ ਕੁੰਭ ਰਾਸ਼ੀ ਦੇ ਜਾਤਕ ਖਾਸ ਕਰਕੇ ਇਸ ਚੰਦਰ ਗ੍ਰਹਿਣ ਨੂੰ ਨਾ ਦੇਖਣ। ਉਸ ਚੰਦਰ ਗ੍ਰਹਿਣ ਦੇ ਜਾਤਕਾਂ ਦੇ ਉੱਤੇ ਜਿਹੜਾ ਹੈ ਉਹ ਨੈਗੇਟਿਵ ਪ੍ਰਭਾਵ ਰਹੇਗਾ ਕੁੰਭ ਰਾਸ਼ੀ ਦੇ ਲਈ। ਇਸ ਲਈ ਕੁੰਭ ਰਾਸ਼ੀ ਦੇ ਜਾਤਕਾਂ ਦੇ ਉੱਤੇ ਜਿਹੜਾ ਹੈ ਧਨ ਦਾ ਨੁਕਸਾਨ, ਸਿਹਤ ਪੱਖੋਂ ਜਿਹੜੀ ਹੈ ਪਰੇਸ਼ਾਨੀ, ਇਸ ਤਰ੍ਹਾਂ ਦੀਆਂ ਮੁਸੀਬਤਾਂ ਦਾ, ਪਰੇਸ਼ਾਨੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਮੀਨ ਰਾਸ਼ੀ ਦੀ ਗੱਲ ਕੀਤੀ ਜਾਵੇ ਤਾਂ ਮੀਨ ਰਾਸ਼ੀ ਦੇ ਵਿੱਚ ਚੰਦਰ ਗ੍ਰਹਿਣ ਜਿਹੜਾ ਹੈ ਉਹ 12ਵੇਂ ਘਰ ਦੇ ਵਿੱਚ ਪ੍ਰਵੇਸ਼ ਕਰੇਗਾ ਅਤੇ ਜਿਸ
ਜੀ ਮਨੀਸ਼ ਜੀ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਡੇਲੀ ਪੋਸਟ ਨਾਲ ਜੁੜੇ ਤੇ ਤੁਸੀਂ ਆਪਣਾ ਸਮਾਂ ਦਿੱਤਾ ਤੇ ਨਾਲ ਹੀ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ। ਤਾਂ ਫਿਲਹਾਲ ਹਾਲਾਂਕਿ ਇਹ ਗ੍ਰਹਿਾਂ ਦੇ ਜਿਹੜੇ ਕੁਝ ਨਕਸ਼ਤਰ ਜਿਹੜੇ ਉਹ ਤੁਹਾਨੂੰ ਦੱਸੇ ਨੇ ਔਰ ਕੀ ਅਸਰ ਜਿਹੜਾ ਚੰਗਾ ਤੇ ਮਾੜਾ ਹੋ ਸਕਦਾ ਹੈ, ਲੇਕਿਨ ਅਸੀਂ ਅੰਤ ਦੇ ਵਿੱਚ ਇਹੀ ਕਹਿਣਾ ਚਾਹਾਂਗੇ ਕਿ ਇਹ ਆਪਣੀ ਮਾਨਤਾ ਦੇ ਉੱਪਰ ਹੈ ਤੇ ਬਹੁਤ ਲੋਕ ਨੇ ਜਿਹੜੇ ਵਿਸ਼ਵਾਸ ਕਰਦੇ ਨੇ, ਲੇਕਿਨ ਅਸੀਂ ਨਾਲ ਨਾਲ ਇਹ ਵੀ ਕਹਾਂਗੇ ਕਿ ਕਿਸੇ ਵੀ ਤਰ੍ਹਾਂ ਦੇ ਜ਼ਿਆਦਾ ਜਿਹੜੇ ਵਹਿਮ ਭਰਮ ਨੇ ਉਸ ਦੇ ਵਿੱਚ ਨਹੀਂ ਪੈਣਾ ਚਾਹੀਦਾ। ਔਰ ਨਾਲ ਹੀ ਤੁਹਾਨੂੰ ਇਹ ਵੀ ਦੱਸਿਆ ਕਿ ਕਿਹਨਾਂ ਰਾਸ਼ੀਆਂ ਦੇ ਉੱਤੇ ਇਸ ਦਾ ਚੰਗਾ ਮਾੜਾ ਪ੍ਰਭਾਵ ਪੈ ਸਕਦਾ। ਬਹੁਤ ਲੋਕ ਨੇ ਜਿਹੜੇ ਰਾਸ਼ੀਆਂ ਤੇ ਯਕੀਨ ਵੀ ਕਰਦੇ ਆ, ਲੇਕਿਨ ਬਹੁਤ ਲੋਕ ਨੇ ਜਿਨ੍ਹਾਂ ਨੂੰ ਜਿਹੜਾ ਇਸ ਦੇ ਉੱਤੇ ਬਿਲਕੁਲ ਵੀ ਭਰੋਸਾ ਨਹੀਂ ਹੈ, ਤਾਂ ਫਿਰ ਉਹਨਾਂ ਦੇ ਲਈ ਇਹ ਵਿਸ਼ਵਾਸ ਕਰਨਾ ਔਖਾ ਹੋ ਜਾਂਦਾ। ਤਾਂ ਇਸ ਕਰਕੇ ਕਿਸੇ ਵੀ ਅੰਧ ਵਿਸ਼ਵਾਸ ਦੇ ਵਿੱਚ ਪੈਣ ਦੇ ਲਈ ਅਸੀਂ ਤੁਹਾਨੂੰ ਸਲਾਹ ਨਹੀਂ ਦੇਵਾਂਗੇ। ਤਾਂ ਇਸ ਬੁਲੇਟਿਨ 'ਚ ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।
Daily Post, Punjab, Haryana, Himachal.
ਜੇਕਰ ਤੁਸੀਂ ਆਪਣਾ ਪਸੰਦੀਦਾ ਚੈਨਲ Daily Post Punjab Haryana Himachal ਆਪਣੀ ਟੀਵੀ ਸਕਰੀਨ ਤੇ ਨਹੀਂ ਦੇਖ ਪਾ ਰਹੇ ਹੋ, ਤਾਂ ਦਿੱਤੇ ਗਏ ਨੰਬਰ ਤੇ ਕਾਲ ਕਰ ਸਕਦੇ ਹੋ। ਨੰਬਰ ਹੈ 0172 350 8800। ਇਸ ਨੰਬਰ ਤੇ ਕਾਲ ਕਰਨ ਤੇ ਤੁਰੰਤ ਤੁਹਾਡੀ ਸਮੱਸਿਆ ਦਾ ਹੱਲ ਹੋਏਗਾ। ਨੰਬਰ ਇੱਕ ਵਾਰ ਫਿਰ ਤੋਂ ਨੋਟ ਕਰ ਲਓ, 0172 350 8800।
Daily Post, Punjab, Haryana, Himachal.
सुधर रहे हैं हरियाणा के अस्पताल। सरकारी अस्पतालों में प्राइवेट जैसी सुविधाएं देने का लक्ष्य। सीएम सैनी ने की अस्पताल गोद लेने की अपील। सीएम सैनी का लक्ष्य, गरीबों को मिले बेहतर इलाज। स्वास्थ्य किसी भी राज्य की समृद्धि और विकास का आधार है। अगर जनता को सुलभ, सस्ता और गुणवत्तापूर्ण स्वास्थ्य सेवाएं मिलें तो न केवल जनजीवन बेहतर होता है, बल्कि राज्य की सामाजिक और आर्थिक स्थिति भी बेहतर होती है। हरियाणा में पिछले कुछ सालों से स्वास्थ्य के क्षेत्र में महत्वपूर्ण सुधार देखने को मिले हैं, खासकर सरकारी अस्पतालों की स्थिति में। इस बदलाव का एक बड़ा कारण मुख्यमंत्री नायब सिंह सैनी की दूरदर्शिता और स्वास्थ्य सेवाओं को प्राथमिकता देने की नीति है। मुख्यमंत्री के रूप में नायब सिंह सैनी ने स्वास्थ्य के क्षेत्र में अनेक ठोस कदम उठाए हैं। उन्होंने न केवल अस्पतालों के बुनियादी ढांचे को मजबूत किया, बल्कि डॉक्टरों और स्वास्थ्य कर्मियों की नियुक्ति, आधुनिक चिकित्सा उपकरणों की उपलब्धता और ग्रामीण क्षेत्रों में स्वास्थ्य सुविधाओं के विस्तार जैसे महत्वपूर्ण कार्यों पर खास ध्यान दिया है।
हमारे जो उद्योगपति आप यहाँ पर बैठे हैं, मैं आपसे ये भी आग्रह करता हूँ, क्योंकि आप लोग जब काम करते हैं कहीं ना कहीं आप सोचते हैं कि किसी गरीब व्यक्ति की सहायता हो जाए, और उस गरीब व्यक्ति की सहायता के लिए आप कहीं ना कहीं कोई खर्च करते रहते हैं। हमें मालूम है सीएसआर के माध्यम से कहीं आप स्कूल की बिल्डिंग के ऊपर खर्च करते हैं, कहीं हॉस्पिटल में खर्च करते हैं। मेरा आप लोगों से नम्र निवेदन है कि आप खर्च तो करते रहते हैं। हमने एक निर्णय किया है हरियाणा के अंदर, अभी पिछले दिनों मैंने कहा उसके ऊपर काम भी हम कर रहे हैं कि हरियाणा प्रदेश के अंदर हम डिस्ट्रिक्ट लेवल के ऊपर हमने फर्स्ट फेज के अंदर निर्णय किया है कि एक एक हॉस्पिटल को हम जो उस डिस्ट्रिक्ट के अंदर प्राइवेट हॉस्पिटल्स के अंदर जो सुविधाएं उपलब्ध होती हैं वो सारी सुविधाएं उस सरकारी हॉस्पिटल के अंदर उपलब्ध होंगी। और जल्दी ही हम फर्स्ट फेज के हॉस्पिटल्स का उद्घाटन भी करने वाले हैं। जो हमारे हॉस्पिटल बने हुए हैं उनका हम मॉडिफिकेशन कर रहे हैं, वो अपग्रेड कर रहे हैं, उनके अंदर जो सुविधाओं की आवश्यकता है वो सुविधाएं खड़ी कर रहे हैं, उसके अंदर जो इंफ्रास्ट्रक्चर की आवश्यकता है वो इंफ्रास्ट्रक्चर हम देने का काम कर रहे हैं। हम ये चाहते हैं, मैंने पिछले दिनों बैठक ली थी, मैंने कहा कि बारीक से बारीक जगह भी आप ध्यान करिए, उस हॉस्पिटल का टॉयलेट कैसा है उसके ऊपर ध्यान कीजिए। जो प्राइवेट हॉस्पिटल के अंदर सुविधा मिलती है, मेरे हॉस्पिटल के अंदर वो गरीब व्यक्ति को वो सुविधा मिलनी चाहिए, क्योंकि वहां पर वो व्यक्ति सारे इलाज के लिए आते हैं जिसकी आप लोग हेल्प करते हैं।
मुख्यमंत्री नायब सिंह सैनी ने हरियाणा के सरकारी अस्पतालों में और सुधार लाने के लिए हरियाणा के कारोबारियों से एक अपील की और वो अपील कि किसी भी एक अस्पताल को वो गोद लें।
सुनील जी, आप सब लोग अपने अपने तरीके से जहां पर भी आप अच्छा समझे भी इस हॉस्पिटल को हम गोद ले लें, आप ले भी सकते हैं, गोद भी ले सकते हैं, या वहाँ पर कोई सामान आप देना चाहें तो वो सामान भी दे सकते हैं। वो लिस्ट बनी हुई है सीएसआर फंड के माध्यम से, ताकि वो गरीब व्यक्ति को जो हम लाभ देना चाहते हैं या जो उसको सुविधा देना चाहते हैं, हमारी सरकार का जो संकल्प है हम उस संकल्प को पूरा करना चाहते हैं। और हमारी सरकार लगातार अभी कल जो शाम को जीएसटी की बैठक खत्म हुई, यही तो उसका एक उद्देश्य था, गरीब व्यक्ति को कैसे राहत दी जाए। देखिए, ये हमारा कनेक्ट हुआ हुआ विषय है। अगर स्वस्थ होंगे हमारा उद्योग भी गति से चलेगा, क्योंकि काम करने वाले वही लोग हैं उद्योग के अंदर, और उसके लिए आप लोग कहीं ना कहीं खर्च करते हैं, आप देते हैं। तो अगर उसको ठीक जगह पर वो लगेगा तो उसका लाभ भी आप लोगों को मिलेगा। और आदरणीय प्रधानमंत्री जी का जो विजन है कि विकसित भारत बनाना है, जब देश स्वस्थ होगा तो विकसित भारत में कोई दिक्कत नहीं आएगी, वो गति से बनेगा। और अगर अस्वस्थ हो जाएगा तो विकास की गति भी रुक जाएगी। कितना बड़ा कोई व्यक्ति मजबूत हष्ट पुष्ट हो, अगर बीमारी उसको घेर लेती है तो विकास की गति रुक जाती है। तो उसमें व्यक्ति स्वस्थ रहे, उसकी चिंता भी हम साथ साथ करते रहें, ऐसा मैं आग्रह आप लोगों से कर रहा हूं।
आज हरियाणा के सरकारी अस्पताल आम जनता के लिए भरोसेमंद स्वास्थ्य केंद्र बनते जा रहे हैं, जहां गरीब और जरूरतमंद लोगों को मुफ्त या रियायती दरों पर बेहतर इलाज मिल रहा है। मुख्यमंत्री नायब सिंह सैनी के नेतृत्व क्षमता और जनसेवा के प्रति उनकी प्रतिबद्धता ने हरियाणा को स्वास्थ्य क्षेत्र में एक उदाहरण बनाने की दिशा में मजबूत कदम बढ़ाए हैं।
Daily Post, Punjab, Haryana, Himachal.
ਸਤਿ ਸ਼੍ਰੀ ਅਕਾਲ, ਖਬਰਾਂ ਦੇ ਇਸ ਬੁਲੇਟਿਨ ਤੁਹਾਡਾ ਸਵਾਗਤ ਹੈ। ਮੈਂ ਹਾਂ ਪ੍ਰਿਯੰਕਾ ਮਿੱਲੂ ਤੇ ਹੁਣ ਅਸੀਂ ਖਬਰਾਂ ਲਵਾਂਗੇ ਫਟਾਫਟ।